ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣ ਭਰਾ, ਬਜ਼ੁਰਗ, ਮਾਵਾਂ, ਬੱਚਿਆਂ ਸਾਰਿਆਂ ਨੂੰ ਮੇਰੇ ਵੱਲੋਂ, ਨੌਜਵਾਨਾਂ ਨੂੰ ਸਤਿਕਾਰ ਭਰੀ ਗੁਰਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਗੱਲਬਾਤ ਵਿੱਚ ਆਪ ਜੀ ਦਾ ਸਵਾਗਤ ਹੈ। ਡਾਕਟਰ ਗੁਰਦਰਸ਼ਨ ਸਿੰਘ ਢਿੱਲੋਂ ਹੋਣਾਂ ਦੇ ਕਹਿਣ ਮੁਤਾਬਕ ਯਹੂਦੀਆਂ ਕੋਲ 2700 ਸਾਲ ਰਾਜ ਨਹੀਂ ਰਿਹਾ, ਭਾਵ ਗੁਲਾਮ ਰਹੇ। ਉਹਨਾਂ ਦੇ ਬੱਚਿਆਂ ਦੀਆਂ ਮਾਵਾਂ ਗੁਲਾਮੀ ਅਤੇ ਬੇਵਤਨੀ ਦੇ ਆਲਮ ਦੇ ਵਿੱਚ ਦੁੱਖਾਂ, ਝੋਰਿਆਂ, ਤਕਲੀਫਾਂ ਦੇ ਵਿੱਚੋਂ ਲੰਘਦੀਆਂ ਹੋਈਆਂ ਵੀ ਆਪਣੇ ਬੱਚਿਆਂ ਨੂੰ ਸੌਣ ਤੋਂ ਪਹਿਲਾਂ ਅਕਸਰ ਕਿਹਾ ਕਰਦੀਆਂ ਸਨ, ਬੇਟਾ ਕੱਲ੍ਹ ਨੂੰ ਆਪਾਂ ਆਪਣੇ ਨਵੇਂ ਦੇਸ਼ ਜਿਹੜਾ ਬਣਨ ਜਾ ਰਿਹਾ ਉਹਦੇ ਵਿੱਚ, ਇਜ਼ਰਾਈਲ ਵਿੱਚ ਮਿਲਾਂਗੇ। ਕੱਲ੍ਹ ਦਾ ਸੂਰਜ ਇਜ਼ਰਾਈਲ ਦੇ ਵਿੱਚ ਆਪਣੇ ਦੇਸ਼ ਵਿੱਚ ਚੜ੍ਹੇਗਾ। ਉਹਨਾਂ ਦਾ ਸੁਪਨਾ 1948 ਦੇ ਵਿੱਚ ਪੂਰਾ ਹੋਇਆ। ਸੁਪਨੇ ਉਹਨਾਂ ਦੇ ਪੂਰੇ ਹੁੰਦੇ ਹਨ ਜੋ ਸੁਪਨੇ ਲੈਂਦੇ ਵੀ ਹਨ ਤੇ ਉਮੀਦ ਵੀ ਰੱਖਦੇ ਹਨ। ਸਾਡੀ ਕੌਮ ਦੇ ਵਿੱਚ ਪੱਗਾਂ ਵਿੱਚ ਸਿਰ ਫਸਾਏ ਬੈਠੇ ਕਈ ਆਪਣੀਆਂ ਹੀ ਉਦਾਸੀਆਂ ਦੇ ਵਿੱਚ ਗੋਤੇ ਖਾਂਦੇ ਹੋਏ ਲੋਕ ਸਿੱਖ ਸੰਘਰਸ਼ ਵਿੱਚ ਅਜੋਕੇ ਦੌਰ ਵਿੱਚ ਕੰਮ ਕਰਦੇ ਪੰਨੂ ਵਰਗੇ ਵੀਰ ਅਤੇ ਹੋਰ ਕਈਆਂ ਨੂੰ ਨਿੰਦਦੇ ਹੀ ਥੱਕਦੇ ਨਹੀਂ। ਉਹਨਾਂ ਵੱਲੋਂ ਨਿੰਦਣਾ ਜਾਂ ਨਕਾਰਨਾ ਇਸ ਗੱਲ ਦੀ ਗਵਾਹੀ ਦਿੰਦਾ ਹੈ ਕਿ ਉਹ ਆਪ ਕੁਝ ਕਰ ਨਹੀਂ ਸਕੇ ਤੇ ਜੇ ਉਹਨਾਂ ਨੇ ਕੀਤਾ ਤਾਂ ਸਫਲ ਨਹੀਂ ਹੋ ਸਕੇ। ਕਹਿੰਦੇ ਨੇ ਸਭ ਤੋਂ ਸੌਖਾ ਕੰਮ ਹੁੰਦਾ ਹੈ ਕਿਸੇ ਦੀ ਨੈਗੇਟਿਵ ਨਾ ਪੱਖੀ ਆਲੋਚਨਾ ਕਰ ਦੇਣੀ। ਕਿਸੇ ਨੂੰ ਨਿੰਦ ਕੇ ਕਦੇ ਵੀ ਮਨੁੱਖ ਆਪਣੇ ਆਪ ਵਿੱਚ ਸੁਰਖਰੂ ਨਹੀਂ ਹੁੰਦਾ। ਕਿਸੇ ਦੀਆਂ ਪ੍ਰਾਪਤੀਆਂ ਨੂੰ ਨਕਾਰ ਦੇਣ ਨਾਲ ਉਹ ਪ੍ਰਾਪਤੀਆਂ ਕਦੇ ਖੁੱਸਦੀਆਂ ਨਹੀਂ। ਗੁਰਬਾਣੀ ਵਿੱਚ ਇਸ ਸਿਧਾਂਤ ਉੱਤੇ ਗੁਰੂ ਸਾਹਿਬ ਜੀ ਨੇ ਇੱਕ ਬਚਨ ਕਿਹਾ ਹੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਭਾਵ ਕਿ ਜੇ ਅਸੀਂ ਕਿਸੇ ਵਿਅਕਤੀ ਦੀ, ਰੱਬ ਨਾਲ ਜੁੜੇ ਹੋਏ ਬੰਦੇ ਦੀ ਨਿੰਦਾ ਕਰ ਦਿਆਂਗੇ ਕਿ ਨਹੀਂ ਨਹੀਂ, ਉਹ ਰੱਬ ਨਾਲ ਨਹੀਂ ਜੁੜਿਆ ਹੋਇਆ, ਉਹ ਤਾਂ ਪਖੰਡ ਕਰ ਰਿਹਾ ਹੈ, ਤੇ ਸਤਿਗੁਰੂ ਕਹਿੰਦੇ ਨੇ ਕਿ ਇਸ ਨਾਲ ਉਸ ਵਿਅਕਤੀ ਦੇ ਜੋ ਗੁਰੂ ਨੂੰ ਜਪ ਰਿਹਾ ਹੈ, ਜੋ ਰੱਬ ਨਾਲ ਜੁੜਿਆ ਹੋਇਆ, ਉਸ ਦੇ ਗੁਣਾਂ ਦੇ ਵਿੱਚ ਕੋਈ ਕਮੀ ਨਹੀਂ ਆਉਂਦੀ, ਸਗੋਂ ਵਾਧਾ ਹੀ ਹੁੰਦਾ ਹੈ, ਕਿਉਂਕਿ ਉਸ ਦੀ ਮੈਲ ਧੋ ਹੋ ਜਾਂਦੀ ਹੈ। ਮੇਰਾ ਇਸ਼ਾਰਾ ਕੁੱਕੀ ਗਿੱਲ ਵੀਰ ਵੱਲ ਹੈ। ਉਸ ਬਾਰੇ ਬਸ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਇਸ ਤੋਂ ਵੱਧ ਮੈਂ ਹੋਰ ਕੋਈ ਗੱਲ ਨਹੀਂ ਕਰਨੀ। ਇਹ ਗੱਲ ਮੈਂ ਤਾਂ ਕੀਤੀ ਹੈ ਕਿ ਹੋ ਸਕਦਾ ਉਸ ਦੀਆਂ ਇੰਟਰਵਿਊਆਂ ਸਾਡੇ ਨੌਜਵਾਨ ਸੁਣਦੇ ਹੋਣ ਤੇ ਉਸ ਨੂੰ ਸੁਣ ਕੇ ਕੋਈ ਨਿਰਾਸ਼ ਹੋ ਕੇ ਬਹਿ ਜਾਵੇ, ਕੋਈ ਖੁਦ ਉਦਾਸ ਹੋ ਜਾਵੇ, ਤਾਂ ਇਸ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ। ਜਦੋਂ ਅਸੀਂ ਉਹਨਾਂ ਲੋਕਾਂ ਨੂੰ ਹੀ ਸੁਣਾਂਗੇ ਜੋ ਉਦਾਸੀਆਂ ਦੇ ਵਿੱਚ ਖੁਦ ਹੀ ਡੁੱਬੇ ਹੋਏ ਨੇ, ਉਹਨਾਂ ਦੀਆਂ ਉਦਾਸੀਆਂ ਸਾਨੂੰ ਵੀ ਡੋਬਣਗੀਆਂ। ਵੈਸੇ ਵੀ ਇੱਕ ਗੱਲ ਚੇਤੇ ਰੱਖਣ ਯੋਗ ਹੈ, ਜਦ ਕੋਈ ਪੜ੍ਹਿਆ ਲਿਖਿਆ ਵਿਅਕਤੀ, ਕੋਈ ਬੌਧਿਕ ਪੱਧਰ ਦੇ ਉੱਤੇ ਇੰਟੈਲੈਕਚੁਅਲ ਵਿਅਕਤੀ ਨਿਰਾਸ਼ਤਾ ਦੀ ਗੱਲ ਕਰਦਾ ਹੈ ਜਾਂ ਉਦਾਸ ਹੁੰਦਾ ਹੈ, ਉਸ ਦਾ ਅਸਰ ਆਮ ਲੋਕਾਂ ਤੇ ਵੱਧ ਹੁੰਦਾ ਹੈ, ਕਿਉਂਕਿ ਅਸੀਂ ਮੰਨ ਚੁੱਕੇ ਹੁੰਦੇ ਹਾਂ ਕਿ ਸਿਆਣਾ ਬੜਾ ਹੈ, ਪੜ੍ਹਿਆ ਲਿਖਿਆ ਬੜਾ ਹੈ। ਪਰ ਪੜ੍ਹ ਲਿਖ ਜਾਣ ਨਾਲ ਕਿਸੇ ਸੰਘਰਸ਼ ਨੂੰ ਬਿਨਾਂ ਵਜ੍ਹਾ ਤੋਂ ਰੱਦ ਕਰੀ ਜਾਣਾ, ਨਿੰਦੀ ਜਾਣਾ, ਇਹ ਆਖੀ ਜਾਣਾ ਵੀ ਕੋਈ ਪ੍ਰਾਪਤੀ ਨਹੀਂ ਹੋਈ, ਇਸ ਨਾਲ ਹੋਈਆਂ ਪ੍ਰਾਪਤੀਆਂ ਰੱਦ ਨਹੀਂ ਹੋ ਜਾਂਦੀਆਂ। ਜੇ ਕੋਈ ਵਿਅਕਤੀ ਬਿਨਾਂ ਵਜ੍ਹਾ ਦੇ ਉੱਤੇ ਸਿੱਖ ਸੰਘਰਸ਼ ਨੂੰ ਰੱਦ ਕਰਦਾ ਹੈ, ਉਸ ਦੀਆਂ ਪ੍ਰਾਪਤੀਆਂ ਨੂੰ ਅੱਖੋਂ ਪਰੋਖੇ ਕਰਦਾ ਹੈ, ਤਾਂ ਉਸ ਦੀਆਂ ਇਹ ਕਹੀਆਂ ਹੋਈਆਂ ਗੱਲਾਂ, ਉਸ ਦੀਆਂ ਦਿੱਤੀਆਂ ਹੋਈਆਂ ਇਹ ਇੰਟਰਵਿਊਆਂ ਸਿੱਧੀਆਂ ਹੀ ਸਟੇਟ ਦੇ ਹੱਕ ਵਿੱਚ ਜਾਂਦੀਆਂ ਹਨ। ਉਹ ਸਟੇਟ ਦੇ ਖੜ੍ਹੇ ਕੀਤੇ ਹੋਏ ਬਰਤਾਂਤਾਂ ਨੂੰ ਹੀ ਪਾਣੀ ਪਾਉਂਦੀਆਂ ਹਨ ਤੇ ਪੱਠੇ ਪਾਉਂਦੀਆਂ ਹਨ। ਸੋ ਸਾਨੂੰ ਇਸ ਗੱਲ ਤੋਂ ਸੁਚੇਤ ਰਹਿਣ ਦੀ ਲੋੜ ਹੈ। ਸੁਣੋ ਜ਼ਰੂਰ ਬੇਸ਼ੱਕ, ਪਰ ਅਮਲ ਕਰਨ ਦੀ ਕੋਈ ਜ਼ਰੂਰਤ ਨਹੀਂ। ਕਹਿਣ ਵਾਲੇ ਵਸਦੇ ਭਲੇ ਤੇ ਆਪਾਂ ਤੁਰਦੇ ਭਲੇ। ਸਿੱਖਾਂ ਵਿੱਚ ਜਿਹੜਾ ਚੜ੍ਹਦੀ ਕਲਾ ਦਾ ਸੰਕਲਪ ਹੈ, ਉਹ ਸਿਰਫ ਇਹ ਦੁਹਰਾਉਣ ਵਾਸਤੇ ਨਹੀਂ ਹੈ ਵੀ ਬਸ ਚੜ੍ਹਦੀ ਕਲਾ, ਚੜ੍ਹਦੀ ਕਲਾ। ਚੜ੍ਹਦੀ ਕਲਾ ਦੇ ਵਿੱਚ ਰਹਿਣ ਦੀ ਜ਼ਰੂਰਤ ਹੁੰਦੀ ਹੈ। ਚੜ੍ਹਦੀ ਕਲਾ ਅਸਲ ਵਿੱਚ ਹੈ ਕੀ? ਉਹ ਹੈ ਆਪਣੇ ਇਸ਼ਟ ਉੱਤੇ ਪੂਰਾ ਭਰੋਸਾ ਰੱਖਣਾ, ਆਪਣੇ ਰਹਿਬਰਾਂ ਦੇ ਦਿੱਤੇ ਹੋਏ ਬਚਨਾਂ ਦੇ ਉੱਤੇ ਭਰੋਸਾ ਰੱਖਣਾ। ਜਦ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ, "ਇਨ ਗਰੀਬ ਸਿੱਖਨ ਕੋ ਦੇਊ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ।" ਇਹ ਗੱਲ ਕਿਸੇ ਸੰਸਾਰੀ ਸਕਾਲਰ ਨੇ ਯੂਨੀਵਰਸਿਟੀ ਵਿੱਚ ਪੜ੍ਹ ਕੇ ਨਹੀਂ ਕਿਹਾ। ਇਹ ਉਸ ਪੈਗੰਬਰ ਨੇ ਕਿਹਾ ਜਿਸ ਦਾ ਸਾਰਾ ਪਰਿਵਾਰ ਸ਼ਹੀਦ ਕਰਕੇ, ਅਨੇਕਾਂ ਦੁੱਖ ਦੇ ਕੇ ਵੀ ਉਹਨਾਂ ਦੇ ਚਿਹਰੇ ਤੋਂ ਕੋਈ ਮੁਸਕਾਨ ਨਹੀਂ ਖੋਹ ਸਕਿਆ, ਜਿਸ ਨੂੰ ਮੁਗਲਾਂ ਵਰਗੀ ਵੱਡੀ ਤੋਂ ਵੱਡੀ ਸਲਤਨਤ ਵੀ ਮਹਿਜ 40 ਸਿੱਖ ਨਾਲ ਹੋਣ ਦੇ ਬਾਵਜੂਦ ਲੱਖਾਂ ਦੇ ਘੇਰੇ 'ਚ ਵੀ ਹਰਾ ਨਹੀਂ ਸਕੀ। ਮੇਰੀ ਇਹ ਦਲੀਲ ਵੀ ਸੰਸਾਰਕ ਪੱਧਰ ਦੇ ਉੱਤੇ ਹੈ, ਪਰ ਜਿਹੜਾ ਗੁਰੂ ਹੁੰਦਾ, ਜਿਹੜਾ ਪੈਗੰਬਰ ਹੁੰਦਾ, ਉਸ ਦੀ ਉੱਚਤਾ ਤੇ ਉਸ ਦੇ ਉੱਚ ਮੰਡਲ ਨੂੰ ਮਾਪਣਾ ਮੇਰੇ ਵਰਗਿਆਂ ਦੇ ਵੱਸ ਵਿੱਚ ਨਹੀਂ ਹੁੰਦਾ। ਇੱਕ ਕੀੜੀ ਸਮੁੰਦਰ ਦੀ ਕੀ ਥਾਹ ਪਾਵੇਗੀ? ਸਾਡੇ ਲਈ, ਸਿੱਖ ਕੌਮ ਲਈ ਇਹ ਬਚਨ ਅਕਾਲ ਪੁਰਖ ਦੇ ਮੂੰਹ ਚੋਂ ਨਿਕਲੇ ਹੋਏ ਬਚਨਾਂ ਦੇ ਬਰਾਬਰ ਹੈ, ਜਾਂ ਇੰਜ ਕਹਿ ਲਈਏ ਕਿ ਇਹ ਅਕਾਲ ਪੁਰਖ ਨੇ ਹੀ ਸਰੀਰਕ ਜਾਮੇ ਦੇ ਵਿੱਚ, ਸਰਗੁਣ ਸਰੂਪ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮੂੰਹ ਦੇ ਵਿੱਚੋਂ ਸਿੱਖ ਕੌਮ ਨੂੰ ਦਿੱਤਾ ਹੋਇਆ ਇੱਕ ਵਰ ਹੈ। ਸਿੱਖ ਸੰਗਤ ਆਪਣੇ ਚੇਤਿਆਂ ਵਿੱਚ ਰੱਖੇ, 2025, 2026, 2027, ਇਹ 3 ਸਾਲ ਸਿੱਖ ਕੌਮ ਲਈ ਵੱਡੇ ਸੰਘਰਸ਼ ਵਾਲੇ ਹਨ। ਇਹਨਾਂ ਹੀ ਤਿੰਨਾਂ ਸਾਲਾਂ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਵੀ ਹੋਣੀਆਂ ਹਨ। ਵਕਤੀ ਹਾਲਾਤਾਂ ਨੂੰ ਦੇਖ ਕੇ ਘਬਰਾ ਜਾਣਾ, ਮਾਯੂਸ ਹੋ ਜਾਣਾ, ਉਦਾਸੀਆਂ ਦੇ ਵਿੱਚ ਗੋਤੇ ਖਾਈ ਜਾਣੇ, ਇਸ ਦੀ ਬਿਲਕੁਲ ਕੋਈ ਜ਼ਰੂਰਤ ਨਹੀਂ ਹੈ। ਮੈਂ ਇਹ ਤਾਂ ਹੀ ਕਹਿ ਰਿਹਾ ਕਿ ਜਿਹੜੇ ਲੋਕ ਇੰਟਰਵਿਊ ਦੇ ਵਿੱਚ ਜਾਂ ਹੋਰ ਕਿਸੇ ਵੀ ਸਟੇਜ ਤੋਂ, ਕਿਸੇ ਵੀ ਪੱਖ ਤੋਂ, ਕਿਸੇ ਵੀ ਪਲੇਟਫਾਰਮ ਤੋਂ ਸਿੱਖਾਂ ਪ੍ਰਤੀ, ਸਿੱਖ ਸੰਘਰਸ਼ ਪ੍ਰਤੀ ਕੋਈ ਨਕਾਰਾਤਮਕ ਗੱਲ ਕਰਦਾ ਹੈ, ਤਾਂ ਉਸ ਦੇ ਉੱਤੇ ਅਸਰ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸਿੱਖ ਕੌਮ ਦੇ ਕਦਮ ਆਪਣੀ ਮੰਜ਼ਿਲ ਵੱਲ ਵਧ ਰਹੇ ਹਨ ਅਤੇ ਬਹੁਤ ਕਰੀਬ ਪਹੁੰਚ ਚੁੱਕੇ ਹਨ। ਆ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਤੇ ਭਾਰਤ ਦੇ ਜਿਹੜੇ ਆਪਸ ਦੇ ਵਿੱਚ ਪਟਾਕੇ ਜਿਹੇ ਪਏ ਸਨ, ਉਹਨਾਂ ਤੋਂ ਅਸੀਂ ਇੱਕ ਅਨੁਮਾਨ ਲਗਾ ਸਕਦੇ ਹਾਂ ਕਿ ਸਿੱਖ ਕੌਮ ਦਾ ਬਹੁਤ ਵੱਡਾ ਹਿੱਸਾ ਆਜ਼ਾਦੀ ਚਾਹੁੰਦਾ ਹੈ, ਆਜ਼ਾਦੀ ਵਾਲੇ ਪਾਸੇ ਨੂੰ ਮੁੜ ਚੁੱਕਿਆ ਹੈ। ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਪਾਕਿਸਤਾਨ ਸਰਕਾਰ ਦੀ ਇੱਕ ਸਟੇਟਮੈਂਟ ਹੋਰ, ਜਿਸ ਨੂੰ ਮੈਂ ਪਿਛਲੇ ਐਪੀਸੋਡ ਦੇ ਵਿੱਚ ਭੁੱਲ ਗਿਆ ਸੀ ਦੱਸਣੀ, ਕਿ ਅਸੀਂ ਪੰਜਾਬ ਦੇ ਉੱਤੇ ਜਾਂ ਗੁਰਦੁਆਰਿਆਂ ਤੇ ਹਮਲੇ ਨਹੀਂ ਕਰਾਂਗੇ। ਇਸ ਦਾ ਅਰਥ ਕੀ ਨਿਕਲਦਾ ਹੈ? ਜੇ ਸਿੱਖ ਭਾਰਤੀ ਹਨ, ਜੇ ਸਿੱਖ ਇੰਡੀਅਨ ਹਨ, ਜੇ ਹਮਲਾ ਭਾਰਤ ਉੱਤੇ ਕਰਨਾ ਜਾਂ ਇੰਡੀਆ ਉੱਤੇ ਕਰਨਾ, ਪਰ ਸਿੱਖਾਂ ਦੇ ਉੱਤੇ ਜਾਂ ਪੰਜਾਬ ਉੱਤੇ ਨਹੀਂ ਕਰਨਾ, ਇਸ ਦਾ ਮਤਲਬ ਪੰਜਾਬ ਵੱਖਰੀ ਸਟੇਟ ਹੈ। ਪੰਜਾਬੀ ਦੀ ਇੱਕ ਕਹਾਵਤ ਹੈ, ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ। ਇਸ ਦਾ ਮਤਲਬ ਇਹ ਹੁੰਦਾ, ਜਿਹੜੀ ਗੱਲ ਅਸੀਂ ਸਿੱਧੀ ਕਿਸੇ ਨੂੰ ਨਹੀਂ ਕਹਿ ਸਕਦੇ, ਉਸ ਨੂੰ ਘੁਮਾ ਕੇ ਇਨਡਾਇਰੈਕਟਲੀ ਉਹਦੇ ਤੱਕ ਪਹੁੰਚਦੀ ਕਰ ਦਈਦੀ ਹੈ। ਇਹ ਭਾਰਤ ਸਰਕਾਰ ਨੂੰ ਹੀ ਸੁਨੇਹਾ ਸੀ ਪਾਕਿਸਤਾਨ ਦਾ ਕਿ ਉਹ ਸਿੱਖਾਂ ਦੇ ਨਾਲ ਖੜ੍ਹਾ ਹੈ। ਵੱਖਰੀ ਗੱਲ ਹੈ, ਉਹ ਲਲਕਾਰ ਕੇ ਅਜੇ ਕਹਿਣ ਦੇ ਸਮਰੱਥ ਨਹੀਂ ਹੈ, ਲੇਕਿਨ ਉਮੀਦ ਹੈ ਸ਼ਾਇਦ ਆਉਣ ਵਾਲੇ ਸਮੇਂ 'ਚ ਕਹਿ ਵੀ ਦੇਵੇ। ਜੇ ਉਹ ਨਹੀਂ ਵੀ ਕਹਿੰਦਾ, ਤਾਂ ਵੀ ਅਸੀਂ ਉਸ ਦੀ ਅੰਦਰਲੀ ਭਾਵਨਾ ਨੂੰ ਸਮਝਦੇ ਹਾਂ। ਕੀ ਇਹ ਕੋਈ ਸਿੱਖ ਸੰਘਰਸ਼ ਦੀ ਇਹ ਪ੍ਰਾਪਤੀ ਨਹੀਂ?
ਕਿਸੇ ਦੂਸਰੇ ਦੇਸ਼ ਦੀ ਸਰਕਾਰ ਨੂੰ ਇਸ ਗੱਲ ਉੱਤੇ ਪ੍ਰਭਾਵਿਤ ਕਰ ਲੈਣਾ ਬਹੁਤ ਵੱਡੀ ਪ੍ਰਾਪਤੀ ਹੁੰਦੀ ਹੈ। ਆਪਣੇ ਲੋਕਾਂ ਦਾ ਮਨ ਇੱਕ ਬਹੁਤ ਵੱਡੀ ਸਟੇਟ ਦੇ ਚੈਨਲਾਂ ਦੇ ਉੱਤੋਂ ਸਿਰਜੇ ਜਾਂਦੇ ਨੈਰੇਟਿਵਾਂ ਦੇ ਖਿਲਾਫ ਉਸ ਨੂੰ ਮੋੜ ਕੇ ਆਜ਼ਾਦੀ ਵਾਲੇ ਪਾਸੇ ਲੈ ਆਉਣਾ, ਇਹ ਵੀ ਬਹੁਤ ਵੱਡੀ ਗੱਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਅਮਰੀਕਾ ਦੀ ਸਰਕਾਰ ਭਾਰਤ ਪਾਕਿਸਤਾਨ ਦੇ ਦਰਮਿਆਨ ਕਸ਼ਮੀਰ ਮਸਲੇ ਉੱਤੇ ਗੱਲ ਕਰੇ, ਪਰ ਜਦ ਵੀ ਉਹ ਗੱਲ ਹੋਈ ਤਾਂ ਉਸ ਵਿੱਚ ਸਿੱਖਾਂ ਦੀ ਵੀ ਇੱਕ ਧਿਰ ਨੇ ਨਾਲ ਬਹਿ ਕੇ ਗੱਲ ਕਰਨੀ ਹੈ। ਆਫੀਸ਼ੀਅਲੀ ਮੈਂ ਇਹ ਨਹੀਂ ਕਹਿ ਸਕਦਾ, ਪਰ ਮੇਰਾ ਮੰਨਣਾ ਹੈ, ਮੇਰਾ ਮਹਿਸੂਸ ਕਰਨਾ ਹੈ, ਮੇਰਾ ਅਹਿਸਾਸ ਮੈਨੂੰ ਦੱਸ ਰਿਹਾ ਹੈ ਕਿ ਇਹ ਹੋਣਾ। ਸਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਇਕਮੁੱਠ ਰਹਿਣਾ ਚਾਹੀਦਾ ਹੈ ਅਤੇ ਜਿਹੜਾ ਇਹਨਾਂ ਗੱਲਾਂ ਦੇ ਖਿਲਾਫ ਬੋਲਦਾ ਹੈ ਉਸ ਨੂੰ ਹੋ ਸਕੇ ਤਾਂ ਜਵਾਬ ਵੀ ਦੇਣਾ ਚਾਹੀਦਾ ਹੈ। ਇਹ ਚੁੱਪ ਰਹਿਣ ਵਾਲਾ ਸਮਾਂ ਨਹੀਂ ਹੈ। ਜੇ ਅਸੀਂ ਹੁਣ ਵਾਲੇ ਸਮੇਂ ਵਿੱਚ ਨਾ ਬੋਲੇ ਤਾਂ ਚੇਤਾ ਰੱਖਿਓ, ਰਹਿੰਦੀ ਦੁਨੀਆ ਤੱਕ ਸ਼ਾਇਦ ਦੁਬਾਰਾ ਮੁੜ ਕੇ ਮੌਕਾ ਨਾ ਆਵੇ ਕਿ ਤੁਸੀਂ ਕਦੇ ਬੋਲ ਵੀ ਸਕੋ। ਇੱਕ ਨਿਹੰਗ ਸਿੰਘ ਆ, ਉਹਨੂੰ ਕਹਿੰਦੇ ਨੇ ਬਾਬਾ ਬਲਬੀਰ ਸਿੰਘ, ਵੱਡਾ ਸਾਰਾ ਉਹਦੇ ਸਿਰ ਦੇ ਉੱਤੇ ਦਮਾਲਾ ਬੱਧਾ ਹੋਇਆ, ਨਾਲ ਲਿਖਿਆ ਹੁੰਦਾ ਲਾਡਲੀਆਂ ਫੌਜਾਂ। ਤੇ ਉਹ ਲਾਡਲੀਆਂ ਫੌਜਾਂ ਕਹਿ ਕੀ ਰਹੀਆਂ ਨੇ? ਇਹ ਕੁਝ ਦਿਨ ਪਹਿਲਾਂ ਦੀ ਗੱਲ ਹੈ ਕਿ ਅਸੀਂ ਪਾਕਿਸਤਾਨ ਦੇ ਖਿਲਾਫ ਬਾਰਡਰ ਤੇ ਲੜਾਂਗੇ ਭਾਰਤ ਦੇ ਲਈ। ਜਿਹੜੇ ਭਾਰਤ ਨੇ ਦਰਬਾਰ ਸਾਹਿਬ ਦੇ ਉੱਤੇ ਟੈਂਕ ਚਾੜ੍ਹੇ ਆ, ਇਹ ਉਹਨਾਂ ਵਾਸਤੇ ਪਾਕਿਸਤਾਨ ਦੇ ਖਿਲਾਫ ਲੜਨਗੇ। ਸੋ ਇਹ ਲਾਡਲੀਆਂ ਫੌਜਾਂ ਨਹੀਂ, ਇਹ ਗੁਰੂ ਵੱਲੋਂ ਧੁਤਕਾਰੀਆਂ ਤੇ ਫਟਕਾਰੀਆਂ ਹੋਈਆਂ ਫੌਜਾਂ ਨੇ। ਇਹ ਗੁਰੂ ਸਾਹਿਬ ਵੱਲੋਂ ਸੱਚੀ ਮੁੱਚੀ ਰੱਦ ਕੀਤੀਆਂ ਹੋਈਆਂ ਫੌਜਾਂ ਨੇ। ਇਹ ਜੇ ਸੱਚ ਪੁੱਛਦੇ ਹੋ ਤੇ ਮਲੇਛ ਲੋਕ ਨੇ, ਮਲੇਛ ਫੌਜਾਂ ਹਨ ਇਹ। ਇਹਨਾਂ ਮਲੇਛਾਂ ਦੀ ਬਦੌਲਤ ਸਾਡਾ ਸੰਘਰਸ਼ ਇੰਨਾ ਲੰਬਾ ਹੋ ਗਿਆ। ਪੂਹਲਾ ਨਿਹੰਗ ਇਹਨਾਂ ਦੀ ਨਸਲ ਵਿੱਚੋਂ ਹੀ ਸੀ। ਇਹਨਾਂ ਨੂੰ ਸਰਕਾਰ ਪੂਰਾ ਆਪਣੇ ਹੱਥ ਵਿੱਚ ਰੱਖਦੀ ਹੈ। ਕੀ ਪਹਿਰਾਵਾ ਪਾ ਕੇ, ਵੱਡਾ ਸਾਰਾ ਦਮਾਲਾ ਬੰਨ੍ਹ ਕੇ, ਵੱਡਾ ਸਾਰਾ ਚੋਲਾ ਪਾ ਕੇ, 10-20 ਜਾਣੇ ਨਾਲ ਇਕੱਠੇ ਕਰ ਲੈਣੇ, ਸਾਰਿਆਂ ਦੇ ਮੋਢਿਆਂ ਦੇ ਉੱਤੇ ਬੰਦੂਕਾਂ ਪਾਈਆਂ ਹੁੰਦੀਆਂ ਨੇ, ਹੱਥਾਂ 'ਚ ਬਰਛੇ ਫੜੇ ਹੋਣਗੇ, 3.5-3 ਫੁੱਟੀਆਂ ਲੰਬੀਆਂ ਇਹਨਾਂ ਨੇ ਤਲਵਾਰਾਂ ਲਮਕਾਈਆਂ ਹੁੰਦੀਆਂ, ਜਿਸ ਨਾਲ ਇਹਨਾਂ ਨੇ ਹੁਣ ਤੱਕ ਬੱਕਰੇ ਵੱਢੇ ਆ। ਬੇਅਦਬੀਆਂ ਦੇ ਮਾਮਲੇ ਵਿੱਚ ਇਹ ਨਹੀਂ ਬੋਲੇ। ਬੇਅਦਬੀਆਂ ਦੇ ਮਾਮਲੇ ਵਿੱਚ ਇਹਨਾਂ ਨੇ ਕੀ ਬੋਲਣਾ, ਸੌਰੀ ਮੈਨੂੰ ਗਲਤੀ ਫਿਰ ਲੱਗ ਗਈ। ਇਹ ਤਾਂ ਹੈ ਹੀ ਸਰਕਾਰ ਦੇ ਏਜੰਟ ਨੇ, ਸਰਕਾਰ ਦੇ ਦਲਾਲ ਨੇ ਇਹ। ਇਹਨਾਂ ਲੋਕਾਂ ਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਕਹਿਣਾ ਹੀ ਸਭ ਤੋਂ ਵੱਡਾ ਪਾਪ ਹੈ। ਜੇ ਕਿਤੇ ਜ਼ਰੂਰੀ ਕਹਿਣਾ ਹੀ ਪੈ ਜਾਵੇ ਤਾਂ ਇਹ ਕਹਿ ਲਿਆ ਕਰੋ ਗੁਰੂ ਦੀਆਂ ਫਟਕਾਰੀਆਂ ਫੌਜਾਂ। ਕੌਮ ਇਹੋ ਜਿਹੇ ਲੋਕਾਂ ਤੋਂ ਸੁਚੇਤ ਰਹੇ। ਸਿਰ ਤੇ ਪੱਗ ਦੇਖ ਕੇ ਜਾਂ ਦਮਾਲਾ ਦੇਖ ਕੇ ਜਾਂ ਲੰਬੀ ਦਾੜ੍ਹੀ ਦੇਖ ਕੇ ਪ੍ਰਭਾਵਿਤ ਹੋਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸਪਸ਼ਟ ਕਰ ਦਿੱਤਾ ਸੀ, ਜਿਹੜੇ ਕਹਿੰਦੇ ਨੇ ਅਸੀਂ ਲੜਨਾ ਨਹੀਂ, ਅਸੀਂ ਸੰਘਰਸ਼ ਨਹੀਂ ਕਰਨਾ, ਅਸੀਂ ਭੁੱਖ ਨਹੀਂ ਜਰ ਸਕਦੇ, ਸਤਿਗੁਰਾਂ ਨੇ ਕਿਹਾ ਲਿਖ ਦਿਓ ਤੁਸੀਂ ਮੇਰੇ ਸਿੱਖ ਨਹੀਂ ਤਾਂ ਮੈਂ ਤੁਹਾਡਾ ਗੁਰੂ ਨਹੀਂ। ਬਾਣੀ ਤਾਂ ਉਹ ਵੀ ਪੜ੍ਹਦੇ ਹੋਣਗੇ, ਰਹਿਤ ਤਾਂ ਉਹ ਵੀ ਰੱਖਦੇ ਹੋਣਗੇ, ਸਵੇਰੇ ਉੱਠ ਕੇ ਇਸ਼ਨਾਨ ਪਾਣੀ ਤੇ ਕਾਲੋ ਕਾਲ ਉਹ ਵੀ ਕਰਦੇ ਹੋਣਗੇ। ਉਹਨਾਂ ਨੂੰ ਬੇਦਾਵੀਆ ਸਿੱਖ ਵੀ ਕਿਹਾ ਗਿਆ, ਪਰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਮੁਕਤਸਰ ਸਾਹਿਬ ਦੇ ਵਿੱਚ ਆਪਣੀਆਂ ਜਾਨਾਂ ਨੂੰ ਗੁਰੂ ਤੋਂ ਨਿਛਾਵਰ ਕਰਕੇ ਦੁਬਾਰਾ ਪੰਥ ਵਿੱਚ ਵਾਪਸੀ ਕੀਤੀ ਤੇ ਉਹ ਬੇਦਾਵਾ ਪੜਵਾਇਆ ਸੀ। ਇਸ ਸਿਧਾਂਤ ਨੂੰ ਆਪਾਂ ਸਮਝਣਾ ਹੈ। ਜਿਸ ਸਰਕਾਰ ਦੀ ਫੌਜ ਟੈਂਕ ਲੈ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਚੜ੍ਹੀ ਹੋਵੇ, ਜਿਸ ਨੇ ਅੱਜ ਤੱਕ ਲੱਖਾਂ ਸਿੱਖ ਮਾਰਤੇ ਹੋਣ, ਇਹ ਉਹਨਾਂ ਵਾਸਤੇ ਬਾਰਡਰ ਤੇ ਜਾ ਕੇ ਲੜਨਾ ਚਾਹੁੰਦੇ ਨੇ। ਤੇ ਲੜ ਲਓ, ਵੈਸੇ ਕਿਹੜਾ ਕਿਸੇ ਨੇ ਬਾਂਹ ਫੜੀ ਸੀ, ਚੱਲ ਜਾਂਦੇ, ਪਾਕਿਸਤਾਨ ਇਹਨਾਂ ਨੂੰ ਵੀ ਪ੍ਰਸ਼ਾਦਾ ਛਕਾ ਦਿੰਦਾ। ਜਿਹੜਾ ਮਹਾਰਾਜੇ ਰਣਜੀਤ ਸਿੰਘ ਦਾ ਰਾਜ ਖੁੱਸਿਆ ਗੁਆਚਾ, ਉਹਨਾਂ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਉਸ ਦੀ ਬਰਬਾਦੀ ਸਿਰਫ ਡੋਗਰਿਆਂ ਨੇ ਨਹੀਂ ਕੀਤੀ, ਡੋਗਰਿਆਂ ਦੇ ਨਾਲ ਆਪਣੇ ਵੀ ਪੱਗਾਂ ਵਾਲੇ ਨਾਲ ਹੀ ਰਲੇ ਹੋਏ ਸਨ। ਸਾਰਿਆਂ ਦੀ ਸਾਂਝੀ ਕਿਰਪਾ ਦੇ ਨਾਲ ਹੀ ਇਹ ਸਾਰਾ ਕੁਝ ਹੋਇਆ ਸੀ। ਗੁਰੂ ਕਾਲ ਤੋਂ ਲੈ ਕੇ ਫਿਰ ਮਿਸਲ ਕਾਲ, ਫਿਰ ਮਹਾਰਾਜਾ ਰਣਜੀਤ ਸਿੰਘ ਦਾ ਸਮਾਂ, ਉਸ ਤੋਂ ਬਾਅਦ 1849 ਤੋਂ 1947 ਤੱਕ, ਫਿਰ 1947 ਤੋਂ ਲੈ ਕੇ 2025 ਤੱਕ ਬਥੇਰੇ ਮਿਲ ਜਾਣਗੇ ਜਿਹੜੇ ਦਲਾਲ ਨੇ। ਦਲਾਲ ਬਣਨਾ ਇਹਨਾਂ ਦੀ ਮਜਬੂਰੀ ਹੁੰਦੀ ਹੈ। ਗੁਲਾਮ ਕੌਮਾਂ ਦੇ ਵਿੱਚ ਅਕਸਰ ਇਹ ਵਾਪਰਦਾ ਹੈ। ਯਹੂਦੀਆਂ ਦੇ ਵਿੱਚ ਵੀ ਇਦਾਂ ਦੇ ਬਹੁਤ ਸਨ। ਬਹੁਤ ਜ਼ਾਲਮ ਅਫਸਰ ਸਨ ਜੋ ਜਰਮਨ ਦੇ ਕਹਿਣ ਦੇ ਉੱਤੇ ਯਹੂਦੀਆਂ ਦੇ ਉੱਤੇ ਜ਼ੁਲਮ ਕਰਦੇ ਰਹੇ। ਕਿਉਂਕਿ ਕਈ ਵਾਰ ਆਪਾਂ ਸੋਚਣ ਲੱਗ ਜਾਂਦੇ ਹਾਂ ਜੀ ਸਿੱਖਾਂ 'ਚ ਗੱਦਾਰ ਬੜੇ ਆ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸਵਾਲ ਇਹ ਹੈ ਕਿ ਜਦ ਕੌਮ ਕੋਈ ਗੁਲਾਮ ਹੋ ਜਾਂਦੀ ਹੈ ਨਾ, ਉਸ ਵਿੱਚ ਫਿਰ ਵਿਕ ਜਾਣ ਵਾਲੇ ਬੰਦਿਆਂ ਦੀ ਕਮੀ ਨਹੀਂ ਹੁੰਦੀ ਜਿਨ੍ਹਾਂ ਨੂੰ ਅਸੀਂ ਗੱਦਾਰ ਆਖ ਦਿੰਦੇ ਹਾਂ। ਕਿਉਂਕਿ ਕਈ ਵਾਰੀ ਅਸੀਂ ਬੜੇ ਨਿਰਾਸ਼ ਹੁੰਦੇ ਹਾਂ ਵੀ ਸਿੱਖ ਕੌਮ ਨਾ ਹਾਰੇ ਜੇ ਸਿੱਖ ਨੂੰ ਸਿੱਖ ਨਾ ਮਾਰੇ। ਇਹ ਸਿਰਫ ਸਿੱਖਾਂ ਵਿੱਚ ਨਹੀਂ, ਦੁਨੀਆ ਭਰ ਦੀ ਹਰੇਕ ਕੌਮ ਜਿਹੜੀ ਵੀ ਗੁਲਾਮ ਹੋਈ, ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਤੁਹਾਨੂੰ ਸਾਰਿਆਂ ਦੇ ਵਿੱਚੋਂ ਇੱਦਾਂ ਦੇ ਨਖੱਟੂ ਮਿਲ ਜਾਣਗੇ। ਪਰ ਇਸ ਦੇ ਬਾਵਜੂਦ ਗੁਰੂ ਦੀ ਅੱਜ ਸਿੱਖਾਂ ਤੇ ਅਪਾਰ ਕਿਰਪਾ ਹੋ ਰਹੀ ਹੈ। ਅਸਾਂ ਇਸ ਝੰਜਟ ਵਿੱਚੋਂ ਬਹੁਤ ਜਲਦੀ ਨਿਕਲ ਜਾਣਾ। ਇਸ ਸਾਲ ਦੇ ਵਿੱਚ ਹੀ ਕੋਈ ਵੱਡੀ ਖੁਸ਼ਖਬਰੀ ਸਿੱਖਾਂ ਨੂੰ ਮਿਲੇਗੀ 2025 'ਚ। ਇਹਨਾਂ ਗੱਲਾਂ ਤੋਂ ਇਲਾਵਾ ਅਸੀਂ ਚਾਰ ਚੁਫੇਰੇ ਧਿਆਨ ਰੱਖਣਾ, ਜਿਵੇਂ ਆ ਪਿਛਲੀ ਜੰਗ ਦੇ ਵਿੱਚ ਜਿਹੜੇ ਭਾਰਤ ਦੇ ਗੋਡੇ ਟਿਕਵਾਏ ਨਾ ਪਾਕਿਸਤਾਨ ਨੇ, ਇਹਨਾਂ ਗੱਲਾਂ ਨੂੰ ਵੀ ਅਸੀਂ ਸਮਝਣਾ। ਅਮਰੀਕਾ ਵਿੱਚ ਉਹ ਕਿ ਦਖਲ ਦੇ ਰਿਹਾ ਵੀ ਨਾ ਲੜੋ, ਇਸ ਦਾ ਕੋਈ ਅਰਥ ਹੈ। ਗੱਲ ਇਕੱਲੇ ਵਪਾਰ ਦੀ ਨਹੀਂ ਹੁੰਦੀ ਕਿ ਅਮਰੀਕਾ ਵਪਾਰ ਕਰਨ ਵਾਸਤੇ ਕਰ ਰਿਹਾ। ਵਪਾਰ ਤਾਂ ਸਾਰਿਆਂ ਨੇ ਕਰਨਾ ਹੀ ਹੈ। ਕੁਛ ਵਪਾਰ ਤੋਂ ਵੀ ਵੱਡੇ ਲਾਭਾਂ ਦੀ ਹੋਰ ਗੱਲ ਹੁੰਦੀ ਹੈ, ਜਿਸ ਨੂੰ ਆਪਾਂ ਕਹਿ ਸਕਦੇ ਹਾਂ ਨਿਊ ਵਰਲਡ ਆਰਡਰ। ਉਸ ਨਿਊ ਵਰਲਡ ਆਰਡਰ ਦੇ ਵਿੱਚ ਜਿਹੜੇ ਨਵੇਂ ਬਾਰਡਰ ਤੇ ਸਰਹੱਦਾਂ ਨਵੀਆਂ ਬਣਨੀਆਂ ਨਾ, ਉਹਨਾਂ ਦੇ ਸਾਹਮਣੇ ਇਸ ਜੰਗ ਨੇ ਇੱਕ ਬਹੁਤ ਵੱਡੀ ਰੁਕਾਵਟ ਖੜ੍ਹੀ ਕਰ ਦੇਣੀ ਸੀ। ਉਸ ਰੁਕਾਵਟ ਨੂੰ ਦੂਰ ਕਰਨ ਵਾਸਤੇ ਨਾ ਪਹਿਲਾਂ ਜੰਗਬੰਦੀ ਕਰਵਾ ਦਿੱਤੀ। ਇਹ ਵੀ ਹੋ ਸਕਦਾ ਕਿ ਇਹਨਾਂ ਨੂੰ ਦੁਬਾਰਾ ਖੁਰਕ ਹੋਵੇ, ਇਹ ਦੁਬਾਰਾ ਵੀ ਲੜ ਸਕਦੇ ਆ, ਇਹ ਵੀ ਕੋਈ ਵੱਡੀ ਗੱਲ ਨਹੀਂ। ਖੁਰਕ ਸਿਰਫ ਭਾਰਤ ਨੂੰ ਹੁੰਦੀ ਹੈ, ਪਾਕਿਸਤਾਨ ਨੂੰ ਨਹੀਂ ਹੁੰਦੀ, ਉਹ ਤੇ ਅਮਨ ਹੀ ਚਾਹੁੰਦਾ। ਪਰ ਜੇ ਮੰਨ ਲਓ ਕਿਤੇ ਹੋਈ ਵੀ, ਫਿਰ ਉਸ ਤੋਂ ਬਾਅਦ ਅੱਗੇ ਕੀ ਨਤੀਜੇ ਨਿਕਲਦੇ ਨੇ, ਉਹ ਫਿਰ ਸਮਾਂ ਦੱਸੇਗਾ, ਆਪਾਂ ਉਸ ਤੋਂ ਪਹਿਲਾਂ ਕੁਝ ਨਹੀਂ ਕਹਿ ਸਕਦੇ। ਇਹਨਾਂ ਹੀ ਵਿਚਾਰਾਂ ਨਾਲ ਆਪ ਜੀ ਤੋਂ ਖਿਮਾ ਲੈਣੀ ਹੈ। ਕਿਰਪਾ ਕਰਕੇ subscribe ਜ਼ਰੂਰ ਕਰ ਲਿਆ ਕਰੋ, ਅਗਾਂਹ ਵੀ ਸ਼ੇਅਰ ਜ਼ਰੂਰ ਕਰਨਾ, ਆਪਣੀਆਂ ਟਿੱਪਣੀਆਂ ਰਾਹੀਂ ਦੱਸਣਾ ਕੁਛ ਮੈਂ ਵਾਧਾ ਘਾਟਾ ਕਿਤੇ ਕਰ ਗਿਆ ਵਾਂ। ਆਪਾਂ ਇੱਕ ਦੂਸਰੇ ਤੋਂ ਸਿੱਖਣਾ ਸਿਖਾਉਣਾ। ਮੈਂ ਤੁਹਾਡੀਆਂ ਟਿੱਪਣੀਆਂ ਵਿੱਚ ਅਕਸਰ ਕਈ ਗੱਲਾਂ ਮੈਂ ਸਿੱਖਦਾ ਵੀ ਹਾਂ। ਆਪ ਸਾਰਿਆਂ ਦਾ ਬਹੁਤ ਸਾਰਾ ਸਤਿਕਾਰ ਤੇ ਪਿਆਰ। ਕੱਲ੍ਹ ਫਿਰ ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਦੇ ਨਾਲ। ਆਪਣਾ ਖਿਆਲ ਰੱਖਣਾ, ਚੜ੍ਹਦੀਆਂ ਕਲਾ 'ਚ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।